ਕੁਝ ਚੀਜ਼ਾਂ ਸਾਡੇ ਸਮਾਜ ਭਲਾਈ ਦੇ ਕੰਮ ਆਉਂਦੀਆਂ, ਜਿਵੇਂ ਕਿ ਐਂਬੂਲੈਂਸ ਹੈ ਗੱਡੀ, ਉਹਨੂੰ ਜੇ ਫਾਟਕ ਵੀ ਲੱਗਿਆ ਹੋਵੇ ਨਾ ਗੱਡੀ ਦਾ, ਤਾਂ ਉਹਨੂੰ ਫਿਰ ਵੀ ਰਸਤਾ ਦੇਣਾ ਪੈਂਦਾ, ਕਿਉਂਕਿ ਉਹਦੇ ਵਿੱਚ ਮਰੀਜ਼ ਹੁੰਦੇ ਆ, ਐਮਰਜੈਂਸੀ, ਉਹਨੂੰ ਰਾਹ ਦੇਣਾ ਪੈਂਦਾ। ਜਾਂ ਹੋਰ ਧਾਰਮਿਕ ਚੀਜ਼ਾਂ, ਉਹਨਾਂ ਨੂੰ ਵੀ ਲੋਕ ਤਰਜੀਹ ਦਿੰਦੇ ਆ। ਜਾਂ ਬੱਸਾਂ ਤੇ ਡਰਾਈਵਰ ਕੰਡਕਟਰ ਹੈ, ਉਹਨਾਂ ਦਾ ਵੀ ਮਾਣ ਸਨਮਾਨ ਹੈ ਜਿਹੜਾ ਰੱਖਿਆ ਜਾਂਦਾ। ਪਰ ਕਈ ਬੰਦੇ ਇਹਨਾਂ ਚੀਜ਼ਾਂ ਦੀ ਆੜ ਦੇ ਵਿੱਚ ਤਸਕਰੀ ਕਰਦੇ ਆ, ਨਸ਼ਾ ਤਸਕਰੀ, ਵੀ ਛੇਤੀ ਅਮੀਰ ਹੋਈਏ, ਜਿਹੜਾ 10-15 ਹਜ਼ਾਰ ਰੁਪਏ ਮਹੀਨੇ ਦਾ ਆਪਾਂ ਨੂੰ ਤਨਖਾਹ ਦਾ ਮਿਲਦਾ, ਇਹਦੇ ਨਾਲ ਤਾਂ ਕੁਝ ਨਹੀਂ ਬਣਦਾ। ਤੇ ਫਿਰ ਉਹ ਐਂਡ ਤੇ ਫਸ ਜਾਂਦੇ ਆ ਤੇ ਉਹਦੀ ਜਿਹੜੀ ਹਾਲਤ ਹੈ ਬੜੀ ਮਾੜੀ ਹੁੰਦੀ ਹੈ ਤੇ ਹਾਲਾਤ ਬੜੇ ਮਾੜੇ ਹੋ ਜਾਂਦੇ ਆ। ਹਾਲਤ ਇਹ ਹੋ ਜਾਂਦੀ ਹੈ ਕਿ ਜੇਲ੍ਹ ਜਾਣਾ ਪੈਂਦਾ ਹੈ, ਹਾਲਾਤ ਇਹ ਹੋ ਜਾਂਦੇ ਆ ਕਿ ਘਰ ਦਾ ਮੂੰਹ ਹੈ ਜਿਹੜਾ ਦੂਜੇ ਪਾਸੇ ਹੋ ਜਾਂਦਾ ਹੈ। ਆ ਜਿੰਨੇ ਤਾਂਤਰਿਕ ਹੈ, ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੈ, ਮੂਰਖ ਬਣਾਉਂਦੇ ਹੈ ਤੇ ਨਾਲ ਇਹ ਤਸਕਰੀ ਕਰਦੇ ਆ। ਜਿਹੜੇ ਨੌਜਵਾਨ ਮੁੰਡੇ ਆ, ਉਹਨਾਂ ਨੂੰ ਸੁਲਫੇ ਸੂਟਾਂ ਤੇ ਲਾਉਂਦੇ ਆ। ਇਹ ਅਟੱਲ ਸੱਚਾਈ ਹੈ, ਕਿਉਂਕਿ ਤਾਂਤਰਿਕ ਨਾਂ ਦੀ ਕੋਈ ਚੀਜ਼ ਨਹੀਂ, ਗੁਰਬਾਣੀ ਵੀ ਇਸ ਚੀਜ਼ ਨੂੰ ਭੰਡਦੀ ਹੈ ਵੀ ਭਾਈ ਇਹਨਾਂ ਵਿੱਚ ਕੁਛ ਨਹੀਂ, ਤੇ ਇਹ ਲੋਕਾਂ ਨੂੰ ਮੂਰਖ ਲਾ ਕੇ ਬਣਾ ਕੇ, ਮਗਰ ਲਾ ਕੇ, ਮੂਰਖ ਬਣਾ ਕੇ ਲੋਕਾਂ ਦਾ ਘਰ ਪੱਟਦੇ ਆ। ਹੁਣ ਅੰਮ੍ਰਿਤਸਰ ਦੀ ਪੁਲਿਸ ਨੇ ਤਾਂਤਰਿਕ ਨੂੰ ਫੜਿਆ, ਉਹਦੇ ਕੋਲੋਂ ਦੋ ਪਿਸਟਲ ਤੇ 1 ਕਿਲੋ ਹੈਰੋਇਨ ਜਿਹੜੀ ਹੈਗੀ ਆ ਫੜੀ ਹੈ। ਤਸਕਰੀ ਕਰਦਾ ਉਹ ਤੇ ਲੋਕਾਂ ਦੇ ਕਹਿੰਦਾ ਮੈਂ ਭਲੇ ਕਰਦਾ, ਘਰ ਕੀਲਦਾ, ਰੇਖਾ ਬਦਲਦਾ। ਪੁਲਿਸ ਅੰਮ੍ਰਿਤਸਰ ਨੇ 5 ਨੰਬਰ FIR 12/1/2025 ਨੂੰ ਥਾਣਾ ਕੈਂਟ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਕੀਤਾ। ਚਾਰ ਦੋਸ਼ੀ ਫੜ ਲਏ, ਉਹਨਾਂ ਤੋਂ ਤਿੰਨ ਪਿਸਟਲ ਫੜ ਲਏ, 1 ਕਿਲੋ ਹੈਰੋਇਨ ਫੜ ਲਈ। ਜਦੋਂ ਅੱਗੇ ਤਫਤੀਸ਼ ਕੀਤੀ ਗਈ ਤਾਂ ਬਲਵਿੰਦਰ ਉਰਫ ਗੋਪੀ, ਜੋ ਜਗਤਪੁਰੇ ਦਾ ਰਹਿਣ ਵਾਲਾ ਹੈ ਤੇ ਉਹ ਸਿਕਿਉਰਿਟੀ ਦਾ ਕੰਮ ਕਰਦਾ, 12 ਪਾਸ ਜਮਾਤਾਂ ਪੜ੍ਹਿਆ, 12, 30 29 ਸਾਲ ਦੀ ਉਮਰ ਆ ਉਹਦੀ, ਤੇ ਉਹ ਵੀ ਇਸ ਧੰਦੇ ਦੇ ਵਿੱਚ ਸ਼ਾਮਲ ਹੋ ਗਿਆ। ਦੇਖੋ, ਯੂਨੀਵਰਸਿਟੀ ਦੇ ਵਿੱਚ ਨੌਕਰੀ ਕਰਦਾ ਤੇ ਉੱਥੋਂ ਯੂਨੀਵਰਸਿਟੀ ਦੇ ਮੁੰਡਿਆਂ ਨੂੰ ਨਸ਼ਾ ਤਸਕਰੀ ਦੇ ਵਿੱਚ ਲਾ ਰਿਹਾ, ਸਿਕਿਉਰਿਟੀ ਗਾਰਡ। ਦੇਖੋ, ਰੋਜ਼ ਦੀ ਕਮਾਈ ਦਾ ਸਾਧਨ ਬਣਾਉਂਦਾ ਉਹ। ਤੇ ਉੱਥੇ ਇੱਕ ਵਿਸ਼ਵ ਵਿਦਿਆਲਿਆ ਹੈ, ਉੱਥੇ ਵੀ ਲੋਕ ਬੱਚੇ ਪੜ੍ਹਨ ਜਾਂਦੇ ਆ ਕਿ ਅਸੀਂ ਪੜ੍ਹ ਕੇ ਕੋਈ ਅਫਸਰ ਲੱਗਾਂਗੇ। ਜਦੋਂ ਉਹਨੂੰ ਇੰਟਰੋਗੇਟ ਕੀਤਾ ਸੀਆਈਏ ਸਟਾਫ ਨੇ, ਅੱਗੇ ਪੁੱਛਗਿੱਛ ਹੋਈ ਤਾਂ ਮਤਲਬ ਸਾਬਰ ਸੰਧੂ, ਜਿਹੜਾ ਹੈਗਾ ਉਮਰਪੁਰੇ ਦਾ, ਥਾਣਾ ਅਜਨਾਲਾ ਅੰਮ੍ਰਿਤਸਰ, ਉਹਨੇ ਉਹਦਾ ਨਾਂ ਧਰਤਾ। ਕਹਿੰਦਾ ਅਸੀਂ ਦੋਨੇ ਕੰਮ ਕਰਦੇ ਹਾਂ, ਅੱਗੇ ਜਿਹੜੇ ਹੈਗੇ ਆ ਸੌਦੇ ਡੀਲ ਕਰਦੇ ਆ ਤੇ ਜਿਹੜਾ ਸਮਾਨ ਅੱਗੇ ਭੇਜ ਦਿੰਦੇ ਆ। ਉਹ ਤਾਂਤਰਿਕ ਆ ਜਿਹੜਾ ਪੁੱਛਾਂ ਦੇਣ ਦਾ ਕੰਮ ਕਰਦਾ ਸੀ ਦਰਗਾਹ ਤੇ, ਬਾਬਾ ਬਣਿਆ ਹੋਇਆ ਸੀ। ਪੁਲਿਸ ਨੇ ਉਹ ਚੱਕ ਲਿਆ। ਉਹਦੇ ਪੱਟੇ ਚਾੜ੍ਹੇ ਜਦੋਂ ਉਹਦੇ ਤੇ, ਉਹਦੇ ਕੋਲੋਂ 1 ਕਿਲੋ ਹੋਰ ਹੈਰੋਇਨ ਤੇ ਦੋ ਪਿਸਟਲ, 32 ਬੋਰ ਦਾ ਤੇ ਇੱਕ ਦੂਸਰਾ, ਪੁਲਿਸ ਨੂੰ ਬਰਾਮਦ ਕਰ ਲਿਆ। ਪੁਲਿਸ ਨੇ ਜਿਹੜਾ ਉਹ ਤੋਂ ਬਰਾਮਦ ਕਰ ਲਿਆ। ਤਫਤੀਸ਼ ਹੈ ਜਿਹੜੀ ਉਹਦੀ ਹਜੇ ਜਾਰੀ ਹੈ। ਤਾਂ ਉਹ ਮੰਨਿਆ ਕਿ ਅਸੀਂ ਡਰੋਨ ਰਾਹੀਂ ਪਾਕਿਸਤਾਨ ਤੋਂ ਮਾਲ ਮੰਗਾਉਂਦੇ ਸੀ ਤੇ ਯੂਨੀਵਰਸਿਟੀਆਂ, ਕਾਲਜਾਂ ਦੇ ਵਿੱਚ ਜਿਹੜਾ ਹੈਗਾ ਜਾਂ ਜਿਹੜੇ ਮੁੰਡੇ ਆ ਯੰਗ, ਉਹਨਾਂ ਕੋਲੇ ਸਪਲਾਈ ਕਰਦੇ ਸੀ। ਹੁਣ ਜਿਹੜੀ ਗੱਲ ਕਰਨ ਵਾਲੀ ਇਹ ਹੈ ਕਿ ਜਿੰਨੇ ਤਾਂਤਰਿਕ ਹੈ, ਇਹਨਾਂ ਦੇ ਪੱਲੇ ਧੇਲੇ ਕੁਛ ਨਹੀਂ। ਸਰਕਾਰ ਨੂੰ ਇਹਦੇ ਤੇ ਇੱਕ ਕਾਨੂੰਨ ਪਾਸ ਕਰਨਾ ਚਾਹੀਦਾ ਹੈ ਕਿ ਕਿਸੇ ਨੂੰ ਗੁੰਮਰਾਹ ਕਰਨਾ ਔਰ ਉਹਨੂੰ ਉਹਨਾਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਫਰਕ ਪਾਉਣਾ। ਤਾਂਤਰਿਕ ਹੈ ਜਿਹੜਾ ਉਹ ਬਲੀ ਦਾ ਕੰਮ ਕਰਦਾ ਹੈ, ਕੋਈ ਬੱਕਰੇ ਦੀ, ਕੁੱਤੇ ਦੀ, ਬਿੱਲੇ ਦੀ, ਬੱਚੇ ਦੀ, ਪਹਿਲਾਂ ਤਾਂ ਬਲੀਆਂ ਦਿੰਦੇ ਨੇ ਇਹ। ਉਸ ਤੋਂ ਬਾਅਦ ਫਿਰ ਕਹਿ ਦਿੰਦੇ ਆ ਵੀ ਤੁਹਾਡੀ ਨੂੰਹ ਲੜਦੀ ਹੈ ਜਾਂ ਸੱਸ ਮਾੜੀ ਆ, ਹੋਰ ਹੈ, ਆਂਢੀ ਹੈ, ਗੁਆਂਢੀ ਹੈ, ਫਰਕ ਪਾ ਦਿੰਦੇ ਆ। ਤੀਜੀ ਗੱਲ ਹੈ ਜਿਹੜੀ ਇਹ ਸ਼ੋਸ਼ਣ ਕਰਦੇ ਆ ਔਰਤਾਂ ਦਾ। ਤੇ ਚੌਥਾ ਜਿਹੜਾ ਹੈਗਾ ਇਹ ਲੋਕਾਂ ਦੇ ਕਿਰਤ ਕਮਾਈ ਦੇ ਉੱਤੇ ਰਾਜ ਕਰਦੇ ਆ। ਤੇ ਪੰਜਵਾਂ ਜਿਹੜਾ ਹੈਗਾ ਫੇਰ ਵੀ ਸਬਰ ਨਹੀਂ, ਇਹ ਤਸਕਰੀ ਦਾ ਕੰਮ ਕਰਦੇ ਆ ਭਾਈ। ਹੁਣ ਜੇ ਕੋਈ ਐਂਬੂਲੈਂਸ ਹੈ, ਕੋਈ ਡਰਾਈਵਰ ਹੈ, ਕੋਈ ਮਤਲਬ ਯੂਨੀਵਰਸਿਟੀ ਦੇ ਵਿੱਚ ਸੇਵਾਦਾਰ ਲੱਗਿਆ ਜਾਂ ਸਿਕਿਉਰਿਟੀ ਗਾਰਡ ਹੈ, ਉਹਦੇ ਵਿਦਿਆਲੇ ਵੱਲੋਂ ਜਾਂ ਅਦਾਰੇ ਵੱਲੋਂ ਆਇਡੈਂਟੀ ਕਾਰਡ ਬਣਾਏ ਹੁੰਦੇ ਆ ਤਾਂ ਉਹ ਦਿਖਾ ਦਿੰਦਾ ਤੇ ਪੁਲਿਸ ਉਹਨੂੰ ਛੱਡ ਦਿੰਦੀ ਆ ਵੀ ਚਲੋ ਯਾਰ ਸਿਕਿਉਰਿਟੀ ਗਾਰਡ ਹੈ। ਜਾਂ ਕੋਈ ਤਾਂਤਰਿਕ ਆਪਦੀ ਗੱਦੀ ਲਾਉਂਦਾ, ਪੁੱਛਾਂ ਕੱਢਦਾ, ਤਾਂ ਉਹਨੂੰ ਇੱਕ ਰਿਲੀਜੀਅਸ ਕਰਕੇ ਛੱਡਿਆ ਜਾਂਦਾ। ਪਰ ਹੁਣ ਇਹ ਸਾਰੇ ਅਹਿਮ ਅਦਾਰਿਆਂ ਦੇ ਬੰਦੇ ਆ ਜਿਹੜੇ ਫੜੇ ਨਾ, ਤੇ ਕੀ ਹੁਣ ਇਹ ਤੇ ਭਰੋਸਾ ਜਿਹੜਾ ਕੀਤਾ ਜਾ ਸਕਦਾ? ਤੇ ਇਹ ਹੁਣ ਜਿਹੜੇ ਨੌਜਵਾਨਾਂ ਨੂੰ ਨਸ਼ੇ ਵੱਲ ਪ੍ਰੇਰ ਰਹੇ ਆ, ਕਿਉਂਕਿ ਅੰਮ੍ਰਿਤਸਰ ਸਾਹਿਬ ਜਿਹੜਾ ਬਾਰਡਰ ਏਰੀਆ, ਉੱਥੋਂ ਜਿਹੜੀ ਪਾਕਿਸਤਾਨ ਦੇ ਵਿੱਚੋਂ ਡਰੋਨ ਰਾਹੀਂ ਹੈਰੋਇਨ ਮੰਗਾ ਕੇ ਤੇ ਅੱਗੇ ਇਹ ਯੂਨੀਵਰਸਿਟੀਆਂ ਦੇ ਵਿੱਚ ਸਿੱਧਾ ਲਿੰਕ ਦੇਖੋ। ਇੱਕ ਤਾਂ ਤਾਂਤਰਿਕ ਹੈ, ਉਹਦੇ ਕੋਲੇ ਸੰਗਤ ਆਉਂਦੀ ਹੈ, ਬਾਬੇ ਕੋਲੇ ਆਉਂਦੇ ਆ ਲੋਕ, ਇਹ ਨਹੀਂ ਪਤਾ ਕੋਈ ਚਾਹ ਚ ਘੋਲ ਕੇ ਕੁਝ ਪਿਆਉਂਦਾ ਹੋਵੇ ਵੀ ਤੁਹਾਡਾ ਦਿਮਾਗ ਸੈੱਟ ਕਰਦਾ। ਤੇ ਦੂਸਰਾ ਸਿਕਿਉਰਿਟੀ ਗਾਰਡ ਲੱਗਿਆ ਯੂਨੀਵਰਸਿਟੀ, ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਅੰਮ੍ਰਿਤਸਰ ਸਾਹਿਬ। ਤੇ ਤੀਸਰੇ ਇਹਨਾਂ ਦੇ ਜਿਹੜੇ ਹੈਗੇ ਆ ਉਹ ਚਾਰ ਬੰਦੇ ਜਿਹੜੇ ਫੜੇ ਆ ਪਹਿਲੇ, ਉਹ ਮਾਲ ਹੈ ਜਿਹੜਾ ਪਿੰਡਾਂ 'ਚ, ਸ਼ਹਿਰਾਂ 'ਚ ਹੋਰ ਸਪਲਾਈ ਕਰਦੇ ਆ।
ਇਸ ਕਰਕੇ ਜਿਹੜਾ ਸਾਡਾ ਨਸ਼ਾ ਹੈ, ਉਹਦਾ ਸਰਕਾਰ ਨੂੰ ਲੱਕ ਤੋੜਨਾ ਬੜਾ ਔਖਾ ਹੋਇਆ ਪਿਆ ਹੈ, ਕਿਉਂਕਿ ਜੇ ਇਮਾਨਦਾਰੀ ਦੇ ਨਾਲ ਜਿਹੜੀ ਪੁਲਿਸ ਹੈ ਕੰਮ ਕਰੇ, ਕਿਉਂਕਿ ਇੱਕ ਇਹਦੇ ਵਿੱਚ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਹੈ ਕਿ ਸਭ ਤੋਂ ਜ਼ਿਆਦਾ ਜਿਹੜੇ ਨਸ਼ੇ ਕਰਨ ਦੇ ਆਦੀ ਆ, ਉਹ ਪੁਲਿਸ ਮੁਲਾਜ਼ਮਾਂ ਦੇ ਬੱਚੇ ਹੈ। ਇਹ 'ਚ ਕੋਈ ਦੋ ਰਾਏ ਨਹੀਂ। ਉਹ ਇਹ ਨਹੀਂ, ਹੁਣ ਕਈ ਬੰਦੇ ਕਹਿੰਦੇ ਆ ਵੀ ਯਾਰ ਉਹ 2 ਨੰਬਰ ਦਾ ਧੰਦਾ ਕਰਦੇ ਆ, ਪੁਲਿਸ ਵਾਲੇ ਜੀ ਪੈਸੇ ਲੈਂਦੇ ਆ, ਪੁਲਿਸ ਵਾਲੇ ਡਰਾਉਂਦੇ ਆ ਲੋਕਾਂ ਨੂੰ। ਇਹ ਬਾਅਦ ਦੀਆਂ ਗੱਲਾਂ। ਉਹ ਨਸ਼ਾ ਕਿਉਂ ਕਰਦੇ ਆ ਜ਼ਿਆਦਾਤਰ? ਇੱਕ ਪੁਲਿਸ ਮੁਲਾਜ਼ਮਾਂ ਦੇ ਬੱਚੇ ਜ਼ਿਆਦਾਤਰ ਨਸ਼ਾ ਕਰਦੇ ਆ, ਇੱਕ ਜਿਹੜੇ ਡਰਾਈਵਰ ਆ ਜਿੰਨੇ, ਉਹਨਾਂ ਦੇ ਬੱਚੇ ਜ਼ਿਆਦਾ ਨਸ਼ੇ ਕਰਦੇ ਆ। ਕਿਉਂਕਿ ਜਿਹੜਾ ਪੁਲਿਸ ਵਾਲਾ ਉਹ ਡਿਊਟੀ ਆ ਉਹਦੀ, ਉਹ ਸਵੇਰੇ 5 ਵਜੇ ਨਿਕਲ ਜਾਂਦਾ ਤੇ ਸ਼ਾਮ ਨੂੰ ਆਪਦੇ ਘਰੇ 8 ਵਜੇ ਆਉਂਦਾ, ਆਪਦੇ ਬੱਚਿਆਂ ਕੋਲੋਂ ਜਿਹੜਾ ਹੈਗਾ ਟਾਈਮ ਨਹੀਂ ਦੇ ਸਕਦਾ। ਠੀਕ ਆ, ਪੈਸਾ ਹੈਗਾ, ਤਨਖਾਹ ਆਉਂਦੀ ਆ, ਉਹਦੀ ਫੀਸ ਭਰਤੀ, ਹੋਰ ਇੱਧਰ ਉੱਧਰ ਜਿਹੜਾ ਕਰਤਾ। ਇਸੇ ਤਰ੍ਹਾਂ ਜਿੰਨੇ ਡਰਾਈਵਰ ਹੈ, ਕੋਈ ਬੱਸਾਂ ਤੇ ਲੱਗੇ ਹੈ, ਕੋਈ ਟਰੱਕਾਂ ਤੇ ਲੱਗੇ ਹੈ, ਕੋਈ ਘੋੜਿਆਂ ਤੇ ਲੱਗੇ ਹੈ, ਜੋ ਜੋ ਵੀ ਹੈ, ਕੋਈ ਸਕੂਲ ਵੈਨਾਂ ਤੇ ਲੱਗੇ ਹੈ, ਇਹ ਜਿਹੜੇ ਹੈਗੇ ਸਵੇਰੇ 5 ਵਜੇ ਇਹ ਚਲੇ ਜਾਂਦੇ ਆ ਤੇ ਸ਼ਾਮ ਨੂੰ 8-9 ਵਜੇ ਘਰੇ ਇਹ ਆਉਂਦੇ ਆ। ਜ਼ਿਆਦਾਤਰ ਇਹਨਾਂ ਲੋਕਾਂ ਦੇ ਜਿਹੜੇ ਬੱਚੇ ਆ, ਉਹ ਇਹ ਨਸ਼ੇ ਦਾ ਸ਼ਿਕਾਰ ਨੇ, ਕਿਉਂਕਿ ਇਹ ਉਹਦੀ ਗੌਰ ਨਹੀਂ ਕਰ ਸਕਦੇ, ਬੱਚੇ ਦੀ ਧਿਆਨ ਨਹੀਂ ਦੇ ਸਕਦੇ ਤੇ ਉਹਨੂੰ ਸਮਾਂ ਨਹੀਂ ਦੇ ਸਕਦੇ। ਹੋਰ ਨਹੀਂ ਕੋਈ ਪੁਲਿਸ ਮਾੜੀ ਆ ਜਾਂ ਵੀ ਭਾਈ ਇਹ ਰਿਸ਼ਵਤ ਲੈਂਦੇ ਆ ਤਾਂ ਇਹਨਾਂ ਨਾਲ ਮਾੜੀ ਹੋ ਗਈ। ਇਸ ਕਾਰਨ ਕਰਕੇ, ਕਿਉਂਕਿ ਡਿਊਟੀ ਜ਼ਿਆਦਾ ਪੈਣ ਕਰਕੇ ਆਪਦੇ ਪਰਿਵਾਰ ਵੱਲ ਜਿਹੜਾ ਧਿਆਨ ਨਹੀਂ ਦਿੱਤਾ ਜਾਂਦਾ। ਹੁਣ ਜਿਹੜੀ ਇਸ ਮਾਧਿਅਮ ਰਾਹੀਂ ਆਪਣੀ ਵੀਡੀਓ ਬਣਾਉਣ ਦਾ ਮੇਨ ਮਕਸਦ ਇਹ ਹੈ ਕਿ ਪੁਲਿਸ ਹੈ ਜਿਹੜੀ, ਉਹ ਹਰ ਪਹਿਲੂ ਤੇ ਕੰਮ ਕਰਿਆ ਕਰੇ, ਚਾਹੇ ਕੋਈ ਸਿਕਿਉਰਿਟੀ ਗਾਰਡ ਹੈ, ਚਾਹੇ ਐਂਬੂਲੈਂਸ ਵਾਲਾ ਹੈ, ਚਾਹੇ ਕੋਈ ਬੱਸ ਡਰਾਈਵਰ ਹੈ, ਟਰੱਕ ਡਰਾਈਵਰ ਹੈ, ਚਾਹੇ ਉਹ ਕੋਈ ਯੂਨੀਵਰਸਿਟੀ 'ਚ ਲੱਗਿਆ, ਕੁਛ ਵੀ ਹੈ। ਇੱਥੇ ਕੋਈ ਪਤਾ ਨਹੀਂ ਕਿ ਅੱਜ ਦੇ ਯੁੱਗ ਦੇ ਵਿੱਚ, ਅੱਜ ਦੇ ਟਾਈਮ ਦੇ ਵਿੱਚ ਕੀ ਸੱਪ ਨਿਕਲ ਆਵੇ, ਕਿਉਂਕਿ ਜਿਹੜਾ ਲੱਖ ਰੁਪਈਆ ਤਨਖਾਹ ਲੈਂਦਾ, ਉਹ ਕਹਿੰਦਾ ਮੈਨੂੰ 5 ਲੱਖ ਦਾ ਕਮਾਈ ਹੋਵੇ। ਜਿਹੜਾ ਸਿਕਿਉਰਿਟੀ ਗਾਰਡ 15,000 ਰੁਪਈਆ ਤਨਖਾਹ ਲੈਂਦਾ, ਉਹ ਕਹਿੰਦਾ ਜੀ ਮੈਨੂੰ 1.5 ਲੱਖ ਰੁਪਈਆ ਬਣੇ। ਇਹ ਆਪਦੇ ਜਿਹੜੇ ਖਰਚੇ ਹੈ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਇੱਕ ਸਿਰਫ ਧਿਆਨ ਨਾਲ ਆਪਾਂ ਜੇ ਚੱਲੀਏ ਤਾਂ ਕਾਮਯਾਬ ਹੋ ਸਕਦੇ ਹਾਂ। ਪਰ ਇਹ ਆਪਣੇ ਜਿਹੜੇ ਖਰਚੇ ਓਵਰ ਕੀਤੇ ਹੋਏ ਆ, ਗੱਡੀਆਂ 'ਚ ਆਉਂਦੇ ਆ, ਤੇ ਉਹਨਾਂ ਨੂੰ ਪੂਰਾ ਕਰਨ ਵਾਸਤੇ ਫਿਰ ਇਹ ਤਸਕਰੀ ਦਾ ਸਹਾਰਾ ਲੈਂਦੇ ਆ, ਕਿਉਂਕਿ ਸ਼ਰਾਬ ਦੇ ਠੇਕੇ ਦੇ ਮੂਹਰੇ ਲਿਖਿਆ ਹੁੰਦਾ ਵੀ ਸ਼ਰਾਬ ਪੀਣੀ ਸਿਹਤ ਲਈ ਨੁਕਸਾਨਦੇਹ ਹੈ, ਪਰ ਫਿਰ ਵੀ ਮੱਲੋ ਮੱਲੀ ਆਪਾਂ ਬੋਤਲ ਲੈ ਕੇ ਆਉਂਦੇ ਆਥਣੇ ਸ਼ਾਮ ਨੂੰ। ਸਿਗਰਟ ਦੇ ਉੱਤੇ ਲਿਖਿਆ ਹੁੰਦਾ ਵੀ ਸਿਹਤ ਲਈ ਮਾੜੀ ਚੀਜ਼ ਹੈ, ਤੇ ਫਿਰ ਵੀ ਬੰਦਾ 8-10 ਪੀ ਜਾਂਦਾ। ਤੇ ਦੁੱਧ ਹੈ ਜਿਹੜਾ ਸਿਹਤ ਲਈ ਚੰਗਾ ਲਿਖਿਆ ਗਿਆ, ਤੇ ਉਹਦੇ ਬੰਨੀ ਕੋਈ ਮੂੰਹ ਨਹੀਂ ਕਰਦਾ। ਇਹ ਕੁਦਰਤੀ ਗੱਲ ਹੈ ਕਿ ਜੋ ਮਾੜਾ ਕੰਮ ਆ, ਉਹ ਅਸੀਂ ਛੇਤੀ ਗ੍ਰਹਿਣ ਕਰਦੇ ਹਾਂ। ਇਸ ਕਰਕੇ ਜਿਹੜਾ ਸਾਡਾ ਪ੍ਰਸ਼ਾਸਨ ਹੈ, ਉਹ ਇਸ ਗੱਲ ਨੂੰ ਮੁੱਖ ਰੱਖ ਕੇ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਪਨੀਰੀ ਹੈ, ਉਹਨਾਂ ਨੇ ਸਾਡੇ ਦੇਸ਼ ਨੂੰ, ਪੰਜਾਬ ਨੂੰ ਚਲਾਉਣਾ ਹੈ, ਵਹੀਕਲਾਂ ਨੂੰ ਚਲਾਉਣਾ ਹੈ, ਔਰ ਜੋ ਬਜ਼ੁਰਗ ਹੋਏ ਵੇ ਉਹਨਾਂ ਨੂੰ ਸਾਂਭਣਾ ਹੈ, ਉਹਨਾਂ ਚੋਂ ਇੰਜੀਨੀਅਰ ਬਣਨਾ, ਡਾਕਟਰ ਬਣਨਾ ਹੈ, ਉਹਨਾਂ ਨੂੰ ਬਚਾਉਣ ਦੀ ਲੋੜ ਹੈ ਕਿ ਜਿਹੜੀ ਪੁਲਿਸ ਹੈ, ਜੋ ਬੰਦਾ ਸ਼ੱਕੀ ਲੱਗਦਾ ਉਹਦੀ ਤਹਿ ਤੱਕ ਜਾ ਕੇ ਉਹ 'ਤੇ ਜਿਹੜੇ ਬਣਦੇ ਆ ਪਰਚੇ ਦਰਜ ਕੀਤੇ ਜਾਣ ਤੇ ਜਿਵੇਂ ਤਾਂਤਰਿਕ ਤੂੰਤਰਿਕ ਹੈ ਜਿੰਨੇ, ਇਹ ਸਭ ਫੜ ਕੇ ਅੰਦਰ ਦੇਣੇ ਚਾਹੀਦੇ ਆ। ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪਾਸ ਹੋਵੇ ਕਿ ਜਿਹੜੇ ਤਾਂਤਰਿਕ ਹੈ, ਇਹਨਾਂ ਦੇ ਪੱਲੇ ਧੇਲੇ ਕੁਛ ਨਹੀਂ, ਲੋਕਾਂ ਨੂੰ ਇੱਕ ਗੁੰਮਰਾਹ ਕਰਨਾ, ਥ੍ਰੈਟ ਕਰਨਾ, ਧਮਕਾਉਣਾ, ਉਹ 384 ਬਣਦੀ ਆਈਪੀਸੀ ਜੋ ਬੀਐਨਐਸ ਚ ਬਦਲ ਗਈ। ਇਹਨਾਂ ਤੇ ਮੁਕੱਦਮੇ ਆ ਜਿਹੜੇ ਉਹ ਦਰਜ ਹੋਣੇ ਚਾਹੀਦੇ ਤੇ ਛੇਤੀ ਇਹਨਾਂ ਦੀਆਂ ਬੇਲਾਂ ਨਹੀਂ ਹੋਣੀ ਚਾਹੀਦੀਆਂ। ਉਲਟਾ ਇਹ ਵੀ ਕਮਿਸ਼ਨਰ ਸਾਹਿਬ ਨੇ ਕਿਹਾ ਅੰਮ੍ਰਿਤਸਰ ਸਾਹਿਬ ਦੇ ਨੇ ਵੀ ਇਹਨਾਂ ਨੇ ਗੋਲੀਆਂ ਵੀ ਚਲਾਈਆਂ ਪੁਲਿਸ ਤੇ, ਭੱਜਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਸ ਕਰਕੇ ਜਿਹੜਾ ਹੈਗਾ ਜੇ ਆਪਾਂ ਇਕਜੁੱਟਤਾ ਦੇ ਨਾਲ ਇਕੱਠੇ ਹੋਵਾਂਗੇ, ਯੂਨੀਵਰਸਿਟੀਆਂ ਵੱਲ ਧਿਆਨ ਦੇਵਾਂਗੇ, ਤਾਂ ਜਾ ਕੇ ਨਸ਼ੇ ਦਾ ਜਿਹੜਾ ਲੱਕ ਤੋੜਿਆ ਜਾ ਸਕਦਾ। ਦੇਖੋ, ਸਿਕਿਉਰਿਟੀ ਗਾਰਡ ਆ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਨਸ਼ਿਆਂ ਦੀ ਤਸਕਰੀ ਕਰਦੇ ਆ ਤੇ ਉਹ ਤਾਂਤਰਿਕ ਆ ਜਿੰਨੇ ਸਾਰੇ ਨਸ਼ੇ ਆਪ ਕਰਦੇ ਆ ਤੇ ਵੇਚਦੇ ਆ। ਡੋਪ ਟੈਸਟ ਕਰਾ ਲਓ ਸਾਰਿਆਂ ਦੇ, ਜਿੰਨੇ ਤਾਂਤਰਿਕ ਹੈ ਪੋਜ਼ਿਟਿਵ ਆਉਣਗੇ। ਸੋ ਇਸ ਕਰਕੇ ਜਿਹੜਾ ਹੈਗਾ ਸਾਨੂੰ ਸਾਡੇ ਸਮਾਜ ਨੂੰ ਇਕੱਲੀਆਂ ਸਰਕਾਰਾਂ ਤੇ ਨਹੀਂ ਛੱਡਣਾ ਚਾਹੀਦਾ, ਇੱਕ ਮੁੱਠ ਤਾਂ ਆਪਾਂ ਨੂੰ ਵੀ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।